ਆਪਾਂ ਨਾ ਘੁੰਮਦੇ ਮੈਨੂੰ ਸਕੂਟਰੀ ਰੋਕਣੀ ਪਈ, ਮੈਨੂੰ ਲੱਗਦਾ ਵੀ ਆਪਾਂ ਬਾਰਡਰ ਤੇ ਹੀ ਆ ਗਏ। ਮੇਰੇ ਪਿੱਛੇ ਬਾਰਡਰ ਹੀ ਆ। ਆਹ ਸਾਰੇ ਘਰ ਆ ਇਸ ਸਾਈਡ ਤੇ ਦੇਖੋ, ਆਹ ਸਾਰੇ ਅੱਗੇ ਤਾਰ ਲੱਗੀ ਆ।
ਹੁਣ ਉਹ ਉੱਥੇ ਆਪਣੇ ਟਰਾਂਸਫਾਰਮ ਦੋ ਡਿੱਗੇ ਪਏ ਵਿੱਚ, ਉਹ ਵੀ ਨਹੀਂ ਲੱਭਦੇ ਪਏ, ਪਤਾ ਨਹੀਂ ਕਿੱਥੇ ਚਲੇ ਗਏ।
ਦੋ ਟਰਾਂਸਫਾਰਮ ਸੀ ਤੇ ਮੋਟਰਾਂ ਵੀ
ਹਾਂਜੀ, ਦੋ ਚਲੇ ਗਏ। ਮੋਟਰਾਂ ਵਿੱਚ ਅਸੀਂ ਆ ਕਿ ਇੰਨਾ ਪਾਣੀ ਥੋੜਾ ਆਣਾ ਵੀ।
ਹਾਂ,
ਤੇ ਆਪਾਂ ਤਾਂ ਮਾੜਾ ਮੋਟਾ ਪਾਣੀ ਆਏਗਾ, ਕਿਹੜਾ ਦੱਸਿਆ ਵੀ ਪਾਣੀ ਸਰਕਾਰ ਨੇ ਦੱਸਿਆ ਵੀ ਛੱਡਣਾ ਹੈ ਵੀ ਪਾਸੇ ਹੋ ਜਾਓ।
ਉਤੋਂ ਛੱਤਾਂ ਚੋ ਚੋ ਕੇ ਬਿਸਤਰਾ ਜੁੱਲਾ ਵੀ ਗਲ ਗਿਆ, ਭਿੱਜ
ਹੂੰ
ਆਪਾਂ ਸਮਾਨ ਲੈਣੇ ਸੀ ਵੀ ਆਪਣੇ ਇੱਥੇ ਟਰਾਂਸਫਾਰਮ ਲਾ ਲੈਂਦੇ ਜਾਂ ਮੋਟਰਾਂ ਪੱਟ ਲੈਂਦੇ,
ਗਿਆ।
ਹੂੰ
ਤੋਂ ਪਤਾ ਨਹੀਂ ਲੱਗਿਆ ਤੇ ਆਪ ਦੀ ਜਾਨ ਨੂੰ ਬਣ ਗਈ, ਮਸੇ ਨਿਕਲੇ ਏਡੇ ਏਡੇ ਪਾਣੀ ਲੱਕ ਵਿੱਚ ਤੇ।
ਇਹ ਰਸਤਾ ਦੋ ਰਸਤੇ ਆ ਇੱਥੋਂ। ਕਮਾਲੇ ਵਾਲਾ, ਕਮਾਲੇ ਵਾਲਾ ਮਤਲਬ ਇੱਧਰ ਆ ਹਨਾ, ਉਹ ਅਗਲਾ ਹੀ ਪਿੰਡ ਪਤਾ ਨਹੀਂ ਕਿਹੜੇ ਹੋਣਗੇ। ਆਪਾਂ Ferozepur ਤੋਂ ਉੱਤਰ ਵਾਲੀ ਸਾਈਡ ਤੇ ਆ ਗਏ। ਉੱਤਰ ਵਾਲੀ ਸਾਈਡ ਤੇ ਜਿਹੜੇ ਪਿੰਡ ਆ, ਇਹਨਾਂ ਪਿੰਡਾਂ ਦਾ ਇਹ ਰਸਤਾ, ਨਾਲ ਹੀ ਬਣੇ ਰਹੋ। ਆਪਾਂ ਸਾਰਾ ਅੱਜ ਮਾਹੌਲ ਦੇਖਦੇ ਆਂ, ਪਿੰਡਾਂ ਦਾ ਮਾਹੌਲ। ਜਿਵੇਂ ਤੁਹਾਨੂੰ ਪਤਾ ਆਪਾਂ ਨੂੰ ਪਿੰਡ ਘੁੰਮਣੇ ਵਧੀਆ ਲੱਗਦੇ ਆ। ਆਪਾਂ Ferozepur ਦੇ ਸਾਰੇ ਪਿੰਡ ਤੁਹਾਨੂੰ ਦਿਖਾਉਣੇ ਆ ਤੇ ਨਾਲ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਆਪਾਂ Ferozepur ਤੋਂ ਆਏ ਆ। ਉੱਤਰ ਦੀ ਸਾਈਡ ਤੇ Ferozepur ਦੇ ਜਿੰਨੇ ਪਿੰਡ ਹੈਗੇ ਆ, ਇੱਕ ਪਾਸੇ ਹੈਗਾ ਸਤਲੁਜ ਦਰਿਆ, ਇੱਕ ਪਾਸੇ ਬਾਰਡਰ ਲਾਈਨ, ਤੇ ਉਹ ਸਾਰੇ ਪਿੰਡ ਆਪਾਂ ਦੇਖਣੇ ਆ। ਦਰਿਆ ਦਾ ਮਾਹੌਲ ਚੱਲ ਤੁਹਾਨੂੰ ਦਿਖਾਉਣੇ ਆ, ਦਰਿਆ ਦਾ ਕੰਢਾ ਕੰਢਾ ਜਿੰਨੇ ਪਿੰਡ ਹੈਗੇ ਆ। ਇਹ ਜਿਹੜਾ ਇਹ ਰੋਡ ਆ, ਇਹ Ferozepur ਤੋਂ ਆਇਆ। ਇਹ ਸੜਕ ਦੁਲਚੀਕੇ ਤੋਂ ਲੰਘ ਕੇ ਤੇ ਅੱਗੇ ਆਹ ਪਿੰਡ, ਇੱਕ ਆਹ ਪਿੰਡ ਹੈਗਾ। ਅੱਗੇ ਆਪਾਂ ਦੇਖਦੇ ਆ। ਫਸਲਾਂ ਇੱਥੇ ਦੇਖੋ ਇਹੋ ਜਿਹੀਆਂ ਹੈਗੀਆਂ, ਥੋੜੀਆਂ ਜਿਹੀਆਂ ਕੱਚੀਆਂ, ਬਸ ਇੱਕ ਦੋ ਦਿਨਾਂ ਤੱਕ ਪੱਕ ਜਾਣਗੀਆਂ, ਵੱਢੀਆਂ ਜਾਊਗੀਆਂ। ਕੋਈ ਕਿੱਲੇ ਵੱਢੇ ਆ ਝੋਨੇ ਦੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੈਸੇਜ ਕਮੈਂਟ ਜ਼ਰੂਰ ਕਰਿਓ। ਆਪਾਂ ਅੱਗੇ ਪਿੰਡ ਸਾਰੇ ਦੇਖਦੇ ਆਂ। ਬਾਕੀ ਬਹੁਤ ਸਾਰੇ ਘਰ ਆ ਖੇਤਾਂ 'ਚ। ਮਾਹੌਲ ਚੱਲ ਬੜਾ ਸੋਹਣਾ ਇਸ ਏਰੀਏ ਦਾ। ਆ ਪਿੰਡ ਨੂੰ ਜਾਂਦਾ ਰਸਤਾ? ਨਹੀਂ, ਇਹ ਨਹੀਂ ਜਾਂਦਾ ਹੈ। ਇਹ ਘਰ ਆ ਕਿਸੇ ਦਾ। ਆਪਾਂ ਅੱਗੇ ਚੱਲਦੇ ਆਂ। ਜਿਵੇਂ ਤੁਹਾਨੂੰ ਪਤਾ ਪਿੰਡਾਂ ਦਾ ਮਾਹੌਲ ਆਪਾਂ ਦੇਖਦੇ ਆਂ ਯਾਰ, ਪਿੰਡ ਸੋਹਣੇ ਲੱਗਦੇ ਆ। ਪੰਜਾਬ ਸਾਡੇ ਦੇ ਪਿੰਡ ਆ ਇਹ, ਤੁਹਾਨੂੰ ਵੀ ਵਧੀਆ ਲੱਗਣਗੇ ਭਾਈ। America, Africa, Canada, New Zealand ਸਾਰੇ ਰਹਿੰਦੇ ਆ ਜਿਹੜੇ, ਪਾਕਿਸਤਾਨੋਂ ਵੀ ਬੜੇ ਭਾਈ ਇੱਧਰੋਂ ਦੇਖਦੇ ਆ ਲਹਿੰਦੇ ਪੰਜਾਬ ਤੋਂ। ਸਾਰਿਆਂ ਦਾ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਤੇ ਪਿੰਡਾਂ ਦਾ ਮਾਹੌਲ, ਕਿਉਂਕਿ ਜ਼ਿੰਦਗੀ ਆਪਣੀ ਪੇਂਡੂ ਆ ਯਾਰ, ਆਪਾਂ ਪੇਂਡੂ ਮਾਹੌਲ 'ਚ ਪੈਦਾ ਹੋਏ ਆ, ਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਬੰਦਾ ਪੇਂਡੂ ਮਾਹੌਲ 'ਚ ਪੈਦਾ ਹੁੰਦਾ, ਉਸ ਤੋਂ ਬਾਅਦ ਉਹ ਵੱਡਾ ਹੋ ਜਾਂਦਾ, ਫਿਰ ਉਹ ਬਾਹਰਲਿਆਂ ਦੇਸ਼ਾਂ 'ਚ ਘੁੰਮਦਾ। ਰੋਟੀ ਦੀ ਖਾਤਰ ਸਾਰਿਆਂ ਨੂੰ ਕਿਤੇ ਕਿਤੇ ਸ਼ਹਿਰਾਂ 'ਚ ਜਾਣਾ ਪੈਂਦਾ, ਕਿਸੇ ਨੂੰ ਪਿੰਡ ਬਾਹਰਲਿਆਂ ਮੁਲਕਾਂ 'ਚ, ਉਹ ਗੱਲ ਵੱਖਰੀ ਆ। ਪਰ ਮਾਹੌਲ ਆਪਾਂ ਜੰਮੇ ਪਲੇ ਤਾਂ ਆਪਾਂ ਪੇਂਡੂ ਮਾਹੌਲ 'ਚ ਆ ਨਾ, ਵਧੀਆ ਏਰੀਏ 'ਚ ਆ।
ਖੁੱਲੇ ਡੁੱਲੇ ਏਰੀਏ 'ਚ ਆ, ਖੁੱਲਾ ਡੁੱਲਾ ਏਰੀਆ ਵਧੀਆ ਲੱਗਦਾ ਤੇ ਐ ਇਸ ਕਰਕੇ ਤੁਹਾਨੂੰ ਆਪਾਂ ਸਾਰੀਆਂ ਗਲੀਆਂ ਦਿਖਾਉਨੇ ਆ, ਪਿੰਡ ਦੀਆਂ ਗਲੀਆਂ, ਸਤਲੁਜ ਦਾ ਕੰਢਾ। ਆਹ ਕਿਹੜਾ ਬੋਰਡ ਲੱਗਿਆ? ਨਿਹਾਲੇ ਕਿਲਚੇ। ਇੱਧਰ ਆ ਇਹ ਪਿੰਡ, ਇੱਧਰ ਨਹੀਂ ਆਪਾਂ ਜਾਣਾ। ਇੱਧਰ ਚੌਂਕੀ ਵੀ ਆ ਲਿਖਿਆ ਹਨਾ, ਬਾਰਡਰ ਚੌਂਕੀ, ਕਿਉਂਕਿ ਬਾਰਡਰ ਦੇ ਪਿੰਡ ਹੀ ਆ ਇਹ ਸਾਰੇ, ਬਾਰਡਰ ਏਰੀਆ ਹੈਗਾ ਆਹ ਸਾਰਾ ਏਰੀਆ। ਮੈਨੂੰ ਲੱਗਦਾ ਯਾਰ ਇਹ ਵੀ ਇੱਥੇ ਵੀ ਪਾਣੀ ਆ ਗਿਆ ਸੀਗਾ। ਹੋ ਹੋ, ਇੰਨੀ ਦੂਰ ਤੱਕ ਪਾਣੀ ਦੀ ਮਾਰ ਆ। ਦੇਖੋ ਇੱਥੋਂ ਤੱਕ ਆ ਕੁਛ ਫਸਲਾਂ ਬਚੀਆਂ, ਤੁਹਾਨੂੰ ਇਹ ਮੈਂ ਦਿਖਾਉਣਾ। ਫਿਰ ਉਹ ਪਿੰਡ ਵੀ ਸਾਰਾ ਮਰ ਗਿਆ, ਨਿਹਾਲੇ ਕਿਲਚੇ। ਓਹੋ, ਆਹ ਫਸਲਾਂ ਦਾ ਤਾਂ ਕੁਛ ਵੀ ਨਹੀਂ ਰਿਹਾ। ਇੱਥੋਂ ਦਰਿਆ ਦੇਖਦੇ ਆ ਕਿੰਨੀ ਦੂਰ ਆ। ਆ ਦੇਖੋ, ਐ ਸਾਈਡ ਤੇ ਇੱਥੇ ਹੀ ਖੜਦਾ ਆ ਮੈਂ। ਸੱਜੇ ਪਾਸੇ ਦੇਖੋ, ਰਾਈਟ ਸਾਈਡ ਤੇ ਵਧੀਆ ਫਸਲਾਂ, ਮਾਹੌਲ ਵੀ ਵਧੀਆ। ਕਿਉਂ ਵਧੀਆ? ਆ ਬੰਨ ਦਾ ਕਰਕੇ, ਜਿੱਥੇ ਆਪਾਂ ਖੜੇ ਆ, ਸ਼ਾਇਦ ਇਹ ਧੁੱਸੀ ਬੰਨ ਹੋਊਗਾ। ਤੇ ਇੱਧਰ ਫਸਲਾਂ ਜਿਹੜੀਆਂ ਉਹ ਬਿਲਕੁਲ ਖਰਾਬ, ਮਰ ਗਈਆਂ। ਬਾਬੇ ਨਾਲ ਗੱਲ ਕਰਦਾ ਮੈਂ। ਬਾਪੂ ਜੀ, ਆਹ ਪਾਣੀ ਇੱਥੇ ਵੀ ਆਇਆ ਸੀਗਾ?
ਹਾਂ, ਸਾਰੇ ਪਾਣੀ ਹੈ ਜੀ।
ਅੱਛਾ, ਇੱਧਰ ਆ ਤੁਸੀਂ ਬੰਨ
ਹਾਂ, ਨਹੀਂ ਨਹੀਂ, ਤੁਸੀਂ ਬੰਨ ਤੋਂ ਪਿੱਛੇ ਆ ਦੁਲਚੀ ਕੀ।
ਆਈਦਾ ਕਰਕੇ ਆਹ ਫਸਲਾਂ ਬਚ ਗਈਆਂ।
ਹਾਂਜੀ ਹਾਂਜੀ, ਇਹਦਾ ਕਰਕੇ ਬਚ ਗਈ।
ਸੜਕ ਦਾ ਕਰਕੇ। ਇੱਧਰ ਦੇਖੋ ਕਿੰਨੀ ਸੋਹਣੀ ਫਸਲ ਆ ਤੇ ਇੱਧਰ ਦੇਖੋ, ਇੱਧਰ ਵੀ ਝੋਨੇ ਸੀਗੇ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਝੋਨੇ ਸੀ।
ਆਹ ਸਾਰਾ ਪਿੰਡ ਫਿਰ ਨਿਹਾਲੇ ਕਿਲਚੇ ਦੀ ਫਸਲ ਆ।
ਨਿਹਾਲੇ ਵਾਲਾ ਉਹ ਅੱਗੇ ਚਲਾ ਗਿਆ, ਆਹ ਕਿਲਚੇ ਆ ਗਿਆ, ਉਹ ਗੰਡੇਸੇ ਵਾਲੇ ਝੁੱਗੇ ਆ ਗਏ ਇੱਧਰ ਆ,
ਅੱਛਾ, ਇਹ ਸਾਰੀਆਂ ਫਸਲਾਂ ਮਰ ਗਈਆਂ।
ਆਹ ਛੀਣੇ ਵਾਲੇ ਝੁੱਗੇ ਆ ਗਏ।
ਠੀਕ ਹੈ ਜੀ। ਕਿਹੜਾ ਆ ਪਿੰਡ?
ਹਾਂ, ਇਹ ਸਾਰੇ। ਹਾਂਜੀ, ਆਹ ਛੀਣੇ ਵਾਲੇ ਝੁੱਗੇ ਆ।
ਅੱਛਾ,
ਅੱਗੇ ਗੰਡੇਸੇ ਵਾਲੇ, ਉਹ ਲਾਲੇ ਵਾਲੇ, ਕਾਲੂ ਵਾਲਾ, ਇਹ ਦੂਜਾ ਕੰਮੇ ਵਾਲੇ ਝੁੱਗੇ, ਨਿਹਾਲੇ ਵਾਲਾ ਜਿਹੜਾ।
ਠੀਕ ਹੈ ਜੀ। ਠੀਕ ਆ। ਠੀਕ, ਨਿਹਾਲੇ ਵਾਲਾ।
ਹਾਂਜੀ,
ਕਿੰਨੇ ਕੁ ਪਿੰਡ? ਛੇ ਸੱਤ ਪਿੰਡ ਆ ਜੀ।
ਇਹ ਛੇ ਸੱਤ ਪਿੰਡ ਛੋਟੇ ਛੋਟੇ ਪੈ ਜਾਂਦੇ ਆ।
ਠੀਕ ਆ। ਤੇ ਦਰਿਆ ਇੱਥੋਂ ਕਿੰਨੀ ਕੁ ਦੂਰ ਆ?
ਹਾਂਜੀ, ਦਰਿਆ ਬਸ ਲੱਗ ਹੀ ਆ, ਦਰਿਆ ਹੀ ਦਿਖਦਾ ਪਿਆ ਉਹ ਸਾਹਮਣੇ।
ਅੱਛਾ, ਸਾਹਮਣੇ ਦਰਿਆ ਹੀ ਆ। ਇਹ ਦਰਿਆ ਤੇ ਪਹੁੰਚ ਜੂਗੀ ਆਹ ਸੜਕ?
ਹਾਂਜੀ ਹਾਂਜੀ, ਹਾਂ, ਇਹ ਵੀ ਪਹੁੰਚ ਜਾਏਗੀ ਜੇ ਉਧਰ ਦੀ ਨਿਹਾਲੇ ਵੱਲ ਜਾਣਾ ਤੇ ਉਹ ਡਰਮ ਦੇਖਦੇ ਪਏ ਜਿੱਥੇ ਢਾਹ ਲੱਗੀ ਹੋਈ ਹੈ, ਉਹ ਮੇਨ ਢਾਹ ਉੱਥੇ ਆ।
ਹਾਂਜੀ ਹਾਂਜੀ। ਅੱਛਾ, ਕਾਲੂ ਵਾਲੇ ਕੋਲੇ।
ਹਾਂ, ਕਾਲੂ ਵਾਲਾ ਇਹ ਉਹ ਉਹ ਰਾਹ ਜਾਏਗਾ ਸਿੱਧਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੁਹਾਡਾ ਕਿਹੜਾ ਪਿੰਡ?
ਆਪਣਾ ਪਿੰਡ ਹੈ ਕਿਲਚੀ।
ਕਿਲਚੇ। ਠੀਕ ਹੈ ਜੀ, ਠੀਕ ਆ।
ਹਾਂ
ਬਾਬਾ ਜੀ ਨੇ ਦੱਸਿਆ ਇੱਧਰ ਹੀ ਦਰਿਆ ਆਹ ਪਿੰਡ ਆ ਅੱਗੇ ਆ, ਛੇ ਸੱਤ ਪਿੰਡਾਂ ਨੂੰ ਸਾਰੇ।
ਹਾਂਜੀ, ਉਹ ਚੌਂਕੀ ਹੈ ਨਾ ਕਸੋ ਵਾਲੀ, ਉਹ ਚੌਂਕੀ ਨਾਲੋਂ ਨਾਲ ਸਿੱਧਾ ਰਾਹ ਜਾਏਗਾ ਤੋੜੋਂ ਹੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂਜੀ।
ਆ ਕਿਵੇਂ ਭਜਾਈ ਆਉਂਦਾ, ਲੰਘ ਜਾ ਲੰਘ ਜਾ।
ਇਹ ਨਾ ਕੁਦਰਤ ਦੀ ਮਾਰ ਹੀ ਹੈਗੀ ਆ। ਸੜਕ ਤੋਂ ਇਸ ਪਾਸੇ ਹਨਾ ਫਸਲਾਂ ਕਿੰਨੀਆਂ ਸੋਹਣੀਆਂ, ਤੇ ਇੱਧਰ ਇਹ ਜਿਹੜੇ ਘਰ ਸੀ ਅੰਦਰ ਵਾਲੇ, ਸਾਰਿਆਂ ਨੂੰ ਉੱਠਣਾ ਪਿਆ ਹੋਊਗਾ, ਘਰ ਨਹੀਂ ਇੱਥੇ ਹੋਣਗੇ। ਉਹ ਨਿਸ਼ਾਨ ਲੱਗੇ ਆ ਤਿੰਨ ਤਿੰਨ ਚਾਰ ਚਾਰ ਫੁੱਟ ਕੰਧਾਂ ਦੇ ਉੱਤੇ ਪਾਣੀ ਦੇ। ਆ ਸਾਹਮਣੇ ਜਿਹੜਾ ਘਰ ਆ, ਕੁਛ ਵੀ ਨਹੀਂ ਵਿਚਾਰਿਆਂ ਦਾ ਰਹਿ ਗਿਆ, ਨਾ ਕੋਈ ਪੱਠਾ ਨਾ ਕੋਈ ਫਸਲ, ਸਭ ਕੁਝ ਸਾਫ਼ ਹੀ ਆ। ਇੰਜ ਲੱਗਦਾ ਜਿਵੇਂ ਕਣਕ ਵੱਢ ਕੇ ਅੱਗ ਲਾਈ ਹੁੰਦੀ ਆ ਨਾ ਤੇ ਉੱਤੋਂ ਪਾਣੀ ਦਿੱਤਾ ਹੁੰਦਾ ਵਾਹਣਾਂ ਨੂੰ, ਉਵੇਂ ਵਾਹਣ ਹੈਗੇ ਆ ਇਹ ਸਾਰੇ। ਇਹ ਸਾਰੇ ਆ ਪਿੰਡ ਆ ਨੀਵਾਂ, ਜਿਵੇਂ ਬਾਬੇ ਨੇ ਦੱਸਿਆ ਸੀ, ਨਾਂ ਤਾਂ ਮੈਨੂੰ ਭੁੱਲ ਗਿਆ। ਨਿਹਾਲਾ ਕਿਲਚਾ ਤਾਂ ਪਿੱਛੇ ਆ, ਪਤਾ ਨਹੀਂ ਕਿਹੜਾ ਸੀਗਾ ਪਿੰਡ। ਆ ਦੇਖੋ, ਆ ਵਾਹਣ ਅਜੇ ਗਿੱਲਾ ਪਿਆ ਜਾਂ ਇਹਨੂੰ ਪਾਣੀ ਲਾਇਆ ਬਾਅਦ ਵਿੱਚ। ਇਹ ਗੈਸ ਏਜੰਸੀ ਹੈ। ਆ ਅੱਗੇ ਵੀ ਇਹਨਾਂ ਵਿਚਾਰਿਆਂ ਨੇ ਘਰ ਵੀ ਉੱਚੇ ਕਰਕੇ ਪਾਏ ਆ, ਤਾਂ ਕਰਕੇ ਹਨਾ ਇਹਨਾਂ ਨੂੰ ਪਤਾ ਹੋਊਗਾ ਵੀ ਸਾਡੇ ਨੇੜੇ ਦਰਿਆ ਆ। ਗੁਰਦੁਆਰਾ ਸਾਹਿਬ ਆ ਗਿਆ। ਇੱਥੋਂ ਇੱਕ ਸੜਕ ਐ ਮੁੜ ਜਾਂਦੀ ਆ, ਇੱਕ ਨੀਚੇ ਜਾਂਦੀ ਪਿੰਡਾਂ ਨੂੰ ਜਾਂਦੀ ਹੋਊ। ਆ ਦੋ ਦੁਕਾਨਾਂ, ਅੱਡਾ ਆਏ ਕੋਈ। ਮੈਂ ਪਾਣੀ ਨਾ ਪੀ ਲਾਂ, ਆਣ ਕੇ ਪੀਨੇ ਆ, ਨਲਕਾ ਲੱਗਿਆ। ਪਾਣੀ ਪੀਣਾ ਸੀ, ਚੱਲ ਆਣ ਕੇ ਪੀਵਾਂਗੇ। ਇਹ ਗੁਰੂ ਘਰ ਆ ਗਿਆ। ਤੇ ਐ ਨਾ ਆਪਾਂ ਕਹਿ ਦਿੰਨੇ ਆ ਗੁਰੂ ਘਰ, ਗੁਰੂ ਘਰ ਤਾਂ ਭਾਈ ਸਾਰੀ ਜਗ੍ਹਾ ਤੇ ਆ, ਗੁਰੂ ਤਾਂ ਹਰੇਕ ਜਗ੍ਹਾ ਤੇ ਰਹਿੰਦਾ, ਗੁਰੂ ਤਾਂ ਆਪਣੇ ਸਰੀਰ 'ਚ ਰਹਿੰਦਾ, ਗੁਰੂ ਘਰ ਤਾਂ ਆਪਣਾ ਸਰੀਰ। ਆਹ ਦੇਖੋ ਇੱਥੇ ਕਿੰਨਾ ਕਿੰਨਾ ਪਾਣੀ ਹੋਊਗਾ। ਇੱਧਰ ਵੀ ਫਸਲਾਂ ਖਰਾਬ ਹੋ ਗਈਆਂ ਯਾਰ। ਐ ਨੂੰ ਮਾਰਿਓ ਨਿਗਾਹ ਮਾਰਿਓ ਇੱਧਰ ਸੱਜੇ ਪਾਸੇ ਕਿੰਨੀਆਂ, ਉਹ ਉੱਥੋਂ ਤੱਕ ਦੇਖੋ ਤੁਸੀਂ ਨਾਲ ਨਾਲ ਹੀ ਸੜਕ ਦੇ ਆ ਕੰਧ ਦੇ ਨਾਲ ਨਾਲ ਪਾਣੀ ਹੋਊਗਾ। ਉਹ ਦੇਖੋ ਸਲਾਬ ਚੜੀ ਆ ਨਾ ਸਾਹਮਣੇ ਕੋਠਿਆਂ ਨੂੰ। ਆਹ ਦੇਖੋ ਇਹ ਕਿਹੜਾ ਪਿੰਡ ਆ, ਇਹ ਅੱਗੇ ਜਾ ਕੇ ਆਪਾਂ ਪੁੱਛ ਲੈਨੇ ਆ, ਕੋਈ ਮਿਲਦਾ ਨਾ ਉਹਨੂੰ ਪੁੱਛ ਲੈਨੇ ਆ। ਪਿੰਡ ਤਾਂ ਇਹ ਬਾਰਡਰ ਦੇ ਹੀ ਆ, ਅੱਗੇ ਸਾਰੀ ਬਾਰਡਰ ਲਾਈਨ ਹੀ ਹੋਊਗੀ, ਪਰ ਦਰਿਆ ਵਿੱਚ ਬਾਰਡਰ ਦਾ ਕੰਮ ਕਰਦਾ, ਦਰਿਆ ਤੋਂ ਪਾਰ ਪਾਕਿਸਤਾਨ ਆ, ਸਤਲੁਜ ਤੋਂ ਪਾਰ। ਸਤਲੁਜ ਹੀ ਆ ਇੱਕ ਹਿਸਾਬ ਨਾਲ ਜ਼ੀਰੋ ਲਾਈਨ। ਇੰਨਾ ਤਬਾਹੀ ਲਾਈ ਆ ਨਾ ਐਸ ਹੜ੍ਹਾਂ ਨੇ, ਮਤਲਬ ਤੇਈ ਦੇ ਵਿੱਚ ਵੀ ਸੀਗਾ ਪਰ ਹੁਣ ਜ਼ਿਆਦਾ ਹੋ ਗਿਆ ਕਿਉਂਕਿ ਜ਼ਿਆਦੀ ਜਗ੍ਹਾ ਤੋਂ ਬੰਨ ਬੁੰਨ ਟੁੱਟ ਗਏ। ਇਹੋ ਜਿਹਾ ਮਾਹੌਲ ਆ। ਮੈਂ ਪਹਿਲੀ ਵਾਰ ਇਸ ਸਾਈਡ ਤੇ ਆਇਆ ਅੱਜ, ਪਹਿਲੀ ਵਾਰ ਆਹ ਜਿਹੜੇ ਘਰ ਆ ਇਹ ਆਪਾਂ ਦੇਖ ਰਹੇ ਆ।
ਇਹ ਸਾਰੇ ਘਰ ਪਾਣੀ ਦੀ ਮਾਰ 'ਚ ਸੀਗੇ ਸਤਲੁਜ ਦੀ। ਆਪਾਂ ਕੰਢੇ ਤੇ ਆ ਗਏ, ਉਹ ਬਾਰਡਰ ਲਾਈਨ ਅੱਗੇ ਹੈਂ। ਓਹੋ, ਆਪਾਂ ਨਾ ਘੁੰਮਦੇ ਮੈਨੂੰ ਸਕੂਟਰੀ ਰੋਕਣੀ ਪਈ, ਮੈਨੂੰ ਲੱਗਦਾ ਵੀ ਆਪਾਂ ਬਾਰਡਰ ਤੇ ਹੀ ਆ ਗਏ। ਮੇਰੇ ਪਿੱਛੇ ਬਾਰਡਰ ਹੀ ਆ। ਆਹ ਸਾਰੇ ਘਰ ਆ ਇਸ ਸਾਈਡ ਤੇ ਦੇਖੋ, ਆਹ ਸਾਰੇ ਅੱਗੇ ਤਾਰ ਲੱਗੀ ਆ, ਇਹ ਪਤਾ ਨਹੀਂ ਟੈਂਪਰੇਰੀ ਆ ਜਾਂ ਬਾਰਡਰ ਲਾਈਨ ਆ। ਅੱਗੇ ਸਤਲੁਜ ਆ, ਆਪਾਂ ਜਾਂਦੇ ਆ, ਉਹ ਅੱਗੇ ਵੀ ਘਰ ਆ, ਇਹ ਸਾਰਾ ਬਾਰਡਰ ਆ ਤੇ ਜ਼ਿਲ੍ਹਾ Ferozepur ਖੜੇ ਆਪਾਂ। ਅੱਗੇ ਚੱਲ ਕੇ ਹੁਣ ਦੇਖਦੇ ਆ, ਘਰ ਬਾਈ ਨਹੀਂ ਹੈਗਾ ਕੋਈ, ਇਹਨਾਂ ਨੂੰ ਪੁੱਛ ਲੈਂਦੇ ਆਪਾਂ ਵੀ ਕਿਹੜਾ ਪਿੰਡ ਆ ਇਹ ਸਾਰੇ ਘਰਾਂ ਦਾ। ਚਲੋ ਆਹ ਦੇਖੋ ਇੰਨੀਆਂ ਇੰਨੀਆਂ ਵੱਡੀਆਂ ਫਸਲਾਂ, ਕਿਸਾਨੀ ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ। ਹੁਣ ਵਿਚਾਰੇ ਜਾਂ ਤਾਂ ਸੇਵਾ ਨੂੰ ਉਡੀਕ ਰਹੇ ਆ ਤੇ ਜਾਂ ਸਰਕਾਰੀ ਜਿਹੜਾ ਖਰਾਬਾ ਮਿਲਣਾ ਉਹਨੂੰ। ਇੱਕ ਆਹ ਘਰ ਆ, ਘਰੇ ਤਾਂ ਕੋਈ ਨਹੀਂ ਹੈਗਾ, ਕਿਹਨੂੰ ਪੁੱਛਦੇ। ਤੇ ਇੱਥੋਂ ਅੱਗੇ ਬਾਰਡਰ ਲਾਈਨ, ਇਹ ਬਾਰਡਰ ਲਾਈਨ ਆ, ਪਾਕਿਸਤਾਨ ਹੀ ਆ ਗਿਆ ਅੱਗੇ ਤਾਂ, ਹਨਾ ਹਨਾ ਉਹ ਸਤਲੁਜ ਲੰਘ ਕੇ ਪਾਕਿਸਤਾਨ ਆ। ਆਹ ਸਾਰੇ ਟਰੈਕਟਰ ਆਪਣੇ ਦੇਸ਼ 'ਚ ਹੀ ਆ, ਇਹ ਆਪਣਾ ਮੁਲਕ ਹੀ ਆ ਤੇ ਅੱਗੇ ਪਾਕਿਸਤਾਨ ਹੋਊ। ਉਹ ਇੱਕ ਘਰ ਆ ਅੰਦਰਲੀ ਸਾਈਡ ਤੇ, ਆਹ ਸਾਹਮਣੇ ਇੱਕ ਘਰ ਦਿਸ ਰਿਹਾ, ਜ਼ੂਮ ਕਰੀ ਯਾਰ। ਇਹ ਇਹਦੇ ਕੋਲ ਹੈਗਾ, ਆਪਾਂ ਚੱਲਦੇ ਆਂ ਇੱਧਰ। ਕੋਈ ਨਹੀਂ, ਤਾਰਾਂ ਦੇ ਨਾਲ ਨਾਲ ਆ ਜਾਓ। ਇਹ ਜਿਹੜੀ ਆ ਆਹ ਤਾਰ ਆ, ਇਹ ਟੈਂਪਰੇਰੀ ਤਾਰ ਆ। ਇਸ ਤੋਂ ਅੱਗੇ ਦੂਜੀ ਤਾਰ ਲੱਗੀ ਆ ਜਿਹੜੀ ਜ਼ੀਰੋ ਲਾਈਨ ਦੇ ਉਹ ਦਰਿਆ ਤੋਂ ਪਾਰ ਲੱਗੀ ਆ। ਉਹ ਅੱਗੇ ਦਰਿਆ ਹੀ ਆ ਸਤਲੁਜ, ਇੱਥੇ ਕੋਈ ਬੰਨ ਨਹੀਂ ਹੈਗਾ, ਸਿੱਧਾ ਦਰਿਆ ਤੇ ਇਧਰੋਂ ਸਾਰੀ ਮਾਰ ਇਹਦੀ ਸੀਗੀ। ਦੇਖੋ ਕਿੰਨਾ ਆ ਲੋਕਾਂ ਦੇ ਬੋਰ ਬਾਰ, ਇੱਥੇ ਬੋਰ ਹੋਊਗਾ, ਮੋਟਰ ਕੁਛ ਨਹੀਂ ਦਿਸ ਰਿਹਾ, ਇੰਜਣ ਖੜਾ ਬਸ। ਬੋਰ ਬਾਰ ਨੱਪੇ ਗਏ ਪਾਣੀ ਦੇ, ਮਿੱਟੀ ਪੈ ਗਈ ਨਾ ਉੱਤੇ, ਗਾਰ ਚੜ ਗਈ। ਤੇ ਬਾਕੀ ਹੁਣ ਇੱਧਰ ਤਾਂ ਰੇਤਾ ਰੂਤਾ ਦਾ ਕੰਮ ਚੱਲ ਰਿਹਾ, ਖੇਤਾਂ 'ਚੋਂ ਰੇਤਾ ਹਟਾਉਣ ਦਾ, ਰੇਤਾ ਹਟਾਈ ਜਾਂਦੀ ਹੈ। ਰੇਤਾ ਚੱਕੀ ਜਾਊ ਫੇਰ ਹੀ ਕਣਕ ਬੀਜੀ ਜਾਊ। ਆ ਵੀ ਬੋਰ ਸੀਗਾ, ਉਹ ਦੇਖੋ ਮੋਟਰ। ਇਹੋ ਜਿਹੇ ਹਾਲਾਤ ਹੋ ਗਏ ਆ ਫਸਲਾਂ ਹੁਣ ਵਿਚਾਰਿਆਂ ਨੂੰ। ਆਹ ਬਾਰਡਰ ਲਾਈਨ ਪਹਿਲਾਂ ਇੱਥੇ ਲੱਗੀ ਸੀ ਘਰ ਦੇ ਬਿਲਕੁਲ ਨੇੜੇ, ਇਹ ਘਰ ਦੇ ਨੇੜੇ ਨੇੜੇ ਹੀ ਆ ਦੇਖੋ ਪਹਿਲੀ ਬਾਰਡਰ ਲਾਈਨ ਸੀ। ਮਾਤਾ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਇਹ?
ਕਿਲਚੀਆਂ? ਅੱਛਾ, ਕੱਢਦੇ ਪਏ ਨਾ। ਤੇ ਇਹ ਤੁਹਾਡੇ ਘਰ ਕਿਹੜੇ ਪਿੰਡ 'ਚ ਆ? ਕਿਲਚੀਆਂ 'ਚ?
ਹਾਂ, ਪਿੰਡ ਕਿਲਚੀਆਂ ਸਾਡਾ ਹੈ। ਤੇ ਉੰਨੇ ਅਸੀਂ ਆਪੋ ਆਪਦੀ ਥਾਂ ਤੇ ਪਾਈ ਬੈਠੇ ਹਾਂ।
ਅੱਛਾ ਜੀ। ਅੱਛਾ, ਤੁਹਾਡੇ ਜ਼ਮੀਨਾਂ 'ਚ ਆ ਘਰ?
ਹਾਂ, ਜ਼ਮੀਨਾਂ 'ਚ ਹੈ।
ਠੀਕ ਹੈ ਜੀ, ਠੀਕ।
ਹਾਂ।
ਦਰਿਆ ਫਿਰ ਹੁਣ ਲ- ਉੱਤਰ ਗਿਆ?
ਉੱਤਰ ਗਿਆ ਨਹੀਂ ਅਜੇ, ਦਰਿਆ ਤਾਂ ਵਗਦਾ ਪਿਆ, ਵੇਖ ਪਾਣੀ।
ਹੂੰ।
ਤੇ ਉਹਨੇ ਅਈ ਪਰਾਂ ਪੈ ਗਿਆ।
ਅੱਛਾ।
ਮਾਮਾ ਮੈਨੂੰ ਪੈ ਗਿਆ ਤੇ ਇਹ ਆਪਣੀ ਮੈਨੂੰ ਘਰਾਂ ਦੀ।
ਹੂੰ।
ਆ ਅੱਗੇ ਛੱਡ ਤੇ ਅਗਾਂਹ ਅੱਗੇ ਲੱਗੀ ਹੋਈ ਸਾਰ।
ਹੂੰ।
ਆ ਉਸ ਤੋਂ ਹੋਰ ਆ, ਥੋੜਾ ਜਿਹਾ ਹੋਰ ਆ। ਦਰਿਆ ਬੜਾ ਲੈ ਗਿਆ ਪਰ
ਠੀਕ ਹੈ, ਠੀਕ ਹੈ।
ਪੈਲੀਆਂ ਲੈ ਗਿਆ।
ਤੇ ਫਿਰ ਤੁਸੀਂ ਕਿੱਥੇ ਰਹੇ?
ਅਸੀਂ ਇੱਥੇ ਹੀ ਬੈਠੇ ਨੇ ਬੰਨ ਤੇ, ਹੋਰ ਕਿੱਥੇ ਜਾਣਾ?
ਅੱਛਾ ਜੀ।
ਹੋਰ।
ਬੰਨ ਦੇ ਉੱਤੇ?
ਹਾਂ।
ਹੂੰ, ਘਰਾਂ 'ਚੋਂ ਤਾਂ ਚਲੇ ਗਏ ਹੋਣੇ।
ਹਾਂ, ਘਰਾਂ ਤੋਂ ਕੋਈ ਚਲੇ ਗਿਆ, ਕੋਈ ਬੈਠੇ ਨੇ।
ਉਹ ਇੱਕ ਉਹ ਘਰ ਆ, ਇਹ ਬਿਲਕੁਲ ਆ ਘਰ ਦਰਿਆ ਦੇ ਕੰਢੇ ਤੇ ਹੀ ਲਾ ਲਓ ਤੁਸੀਂ। ਦਰਿਆ ਇੱਕ ਦੋ ਚਾਰ ਕਿੱਲੇ ਦੂਰ ਹੋਊਗਾ, ਅੱਧਾ ਕਿਲੋਮੀਟਰ ਲਾ ਲਓ ਹਨਾ। ਤਾਂ ਅੱਗੇ ਦਰਿਆ ਤੋਂ ਅੱਗੇ ਜਿਹੜੀ ਆ ਜ਼ੀਰੋ ਲਾਈਨ, ਬਾਰਡਰ ਲਾਈਨ ਜਿਹੜੀ ਨਵੀਂ ਆ, ਉਹ ਉੱਥੇ ਲੱਗੀ ਹੋਈ ਆ। ਇੱਥੇ ਇੱਟਾਂ ਲੱਗੀਆਂ, ਵਧੀਆ, ਚੱਲਣਾ ਵੀ ਸੌਖਾ ਹੈਗਾ। ਤੇ ਦਰਿਆ ਤੇ ਆਪਾਂ ਜਾਣਾ ਸੀਗਾ ਪਰ ਕੋਈ ਰਸਤਾ ਨਹੀਂ ਦਿਸ ਰਿਹਾ। ਤੁਸੀਂ ਦੇਖੋ ਇੱਧਰ ਵੀ ਬੁਰਾ ਹਾਲ ਆ। ਤੁਹਾਨੂੰ ਆਹ ਫਸਲ ਲੱਗੀ ਆ, ਕਿੰਨੀ ਸੋਹਣੀ ਆ, ਇਹ ਦਿਖਾਉਣਾ ਤੁਹਾਨੂੰ। ਆਹ ਦਰਿਆ ਦਾ ਪਾਣੀ ਤਾਂ ਅਜੇ ਵੀ ਦੇਖੋ ਸਲਾਬ ਕਿੰਨੀ ਆ। ਉਹ ਅੱਗੇ ਆ ਜਿਹੜੇ ਅੱਗੇ ਸਫੈਦੇ ਆ ਨਾ, ਇਹਨਾਂ ਦੇ ਕੋਲ ਆ। ਹੁਣ ਦਰਿਆ ਦੇਖੋ ਕਿੰਨਾ ਪਹੁੰਚ ਗਿਆ, ਕਿੰਨੀ ਦੂਰ। ਤੇ ਆਹ ਫਸਲ ਦੇਖਦੇ ਆ ਇਹ ਕੀ ਲੱਗਿਆ, ਮੈਨੂੰ ਸਮਝ ਨਹੀਂ ਆ ਰਿਹਾ। ਵੈਸੇ ਮੈਨੂੰ ਨਾ ਜਾਣਕਾਰੀ ਕਾਫੀ ਆ ਯਾਰ ਫਸਲਾਂ ਦੀ, ਮਤਲਬ ਤਾਂ ਫਿਰ ਵੀ ਇਹ ਮੈਨੂੰ ਸਮਝ ਨਹੀਂ ਆ ਰਹੀ ਕੀ ਆ। ਇੱਕ ਤਾਂ ਸੁੰਡੀ ਬੜੀ ਪਈ ਇਹਨੂੰ, ਆ ਦੇਖੋ ਪੱਤੇ ਛਾਨੀ ਛਾਨੀ ਹੋ ਗਏ। ਤੇ ਤੁਸੀਂ ਦੱਸਿਓ ਮੇਰੇ ਭਾਈ, ਜਿਹੜੇ ਕਿਸਾਨ ਆ ਉਹਨਾਂ ਨੂੰ ਪਤਾ ਹੋਊਗਾ। ਨਾ ਤਾਂ ਇਹ ਆਵੇ ਚਿੱਟੇ ਫੁੱਲ ਆ ਇਹਨੂੰ, ਆ ਦੇਖੋ ਚਿੱਟੇ ਚਿੱਟੇ ਫੁੱਲ ਆ, ਆ ਐਵੇਂ ਦੇ ਫੁੱਲ ਆ, ਦੇਖੋ ਪੱਤੇ ਵੀ ਨਾ ਆ ਆਹ ਫੁੱਲ ਲੱਗੇ ਇਹਨੂੰ ਚਿੱਟੇ। ਜੇ ਨਾ ਤਾਂ ਸਲਾ ਉਹ ਮਤਲਬ ਸਲੂਣ ਜਿਵੇਂ ਹੁੰਦੀ ਆ ਉਵੇਂ ਜਿਹੇ ਦੇ ਪੱਤੇ ਆ, ਐਵੇਂ ਤਿੱਖੇ ਤਿੱਖੇ ਜਿਹੇ। ਬੜੀ ਸੋਹਣੀ ਫਸਲ ਆ, ਹੈ ਤਾਂ ਦਸ ਕੁ ਮਰਲੇ ਲੱਗੇ ਆ ਪਰ ਵਧੀਆ।
ਤੇ ਮੈਸੇਜ ਕਰਕੇ ਦੱਸਿਓ ਜੇ ਪਤਾ ਲੱਗਿਆ ਤਾਂ। ਬਾਕੀ ਅੱਗੇ ਵੀ ਆਪਾਂ ਪਤਾ ਕਰ ਲੈਂਦੇ ਕੀ ਆ। ਨਾ ਜ਼ਮੀਨ ਦੇ ਸਾਈਡ ਤੇ, ਇੱਥੇ ਰਸਤੇ ਦੇ ਸਾਈਡ ਤੇ ਇੱਕ ਆਹ ਲੱਗਿਆ, ਇਹਦੇ ਵਿੱਚ ਟਾਵਰ ਹੋਊਗਾ ਪਹਿਲਾਂ। ਉਹ ਪਿੱਛੇ ਵੀ ਇੱਕ ਟਾਵਰ ਲੱਗਿਆ ਉੱਚਾ, ਆ ਦੇਖੋ। ਜਦੋਂ ਬਾਰਡਰ ਲਾਈਨ ਇੱਥੇ ਸੀਗੀ ਨਾ, ਉਦੋਂ ਇਹ ਲਾਈਟਾਂ ਲੱਗੀਆਂ ਸੀਗੀਆਂ ਇਸ ਰਸਤੇ ਤੇ। ਉਹ ਇੱਕ ਵੱਡਾ ਟਾਵਰ ਉਹ ਘਰ ਦੇ ਮੂਹਰੇ ਲੱਗਿਆ, ਇਹਨੂੰ ਤਾਂ ਪੱਟਤਾ, ਮਤਲਬ ਥੱਲਿਓਂ ਨਹੀਂ ਪੱਟਿਆ ਗਿਆ, ਉੱਤੋਂ ਵੱਢਤਾ। ਤੁਹਾਨੂੰ ਉਹ ਦਿਖਾਉਣਾ ਮੈਂ ਨੇੜਿਓਂ ਜਾ ਕੇ। ਉਹ ਦੇਖੋ, ਆਹ ਦੇਖੋ ਟਾਵਰ। ਇਹ ਘਰ ਵਾਲੇ ਵੀ ਗਏ ਹੋਣਗੇ, ਇੱਥੇ ਆ ਗਏ। ਕੁੱਤਾ ਕੁੱਤਾ ਤਾਂ ਨਹੀਂ ਹੈਗਾ ਕੋਈ। ਕਿਲਚੇ ਪਿੰਡ ਸੀਗਾ, ਉਹ ਸਾਰੇ ਕਿਲਚੇ ਪਿੰਡ ਦੇ ਘਰ ਹੀ ਹੈਗੇ ਆ। ਆ ਨਾਲ ਨਾਲ ਦੇਖੋ ਸੱਜੇ ਪਾਸੇ, ਇੱਧਰ ਇੱਧਰ ਰੱਖਣਾ, ਉੱਧਰ ਕਰ ਲਾ। ਸੱਜੇ ਪਾਸੇ ਦਰਿਆ ਹੀ ਆ ਸਾਰਾ। ਦਰਿਆ ਤੋਂ ਪਾਰ ਆਪਣਾ ਹੁਣ ਕੋਈ ਪਿੰਡ ਨਹੀਂ, ਇਹ ਲਾਸਟ ਪਿੰਡ ਆ। ਨਲਕਾ ਕਿਵੇਂ ਕੱਦ ਛੋਟੇ ਦਾ ਕਿ ਕਿਸੇ ਦਾ ਘਰ ਆ। ਤੇ ਲਾਸਟ ਪਿੰਡ ਕਹਿ ਸਕਦੇ ਆਪਾਂ ਇਹਨੂੰ, ਅਖੀਰਲਾ ਪਿੰਡ ਆ ਪੰਜਾਬ ਦਾ ਇਸ ਸਾਈਡ ਤੋਂ। ਆਪਾਂ ਹੁਣ ਮੇਰੇ ਹਿਸਾਬ ਨਾਲ ਤਾਂ ਆ ਘਰ ਵੀ ਅਖੀਰਲੇ ਹੋਣਗੇ। ਆ ਚਾਰ ਘਰ, ਚਾਰ ਪੰਜ ਘਰ ਇੱਥੇ ਆਪਾਂ ਨੂੰ ਦਿਸ ਰਹੇ ਆ। ਦੇਖਦੇ ਆ ਜਾ ਕੇ। ਬੁਰੀ ਤਬਾਹੀ ਲਾਈ ਯਾਰ। ਆ ਜ਼ਮੀਨਾਂ ਸਾਰੀਆਂ, ਅੱਗੇ ਵੀ ਸਾਰਾ ਫਸਲ ਫੁਸਲ ਹੋਊਗਾ ਉਹ ਸਾਰੀਆਂ ਜ਼ਮੀਨਾਂ 'ਚ ਜਿੱਥੇ ਆ ਟੋਏ ਪੈ ਗਏ। ਉਹ ਦੇਖੋ ਵੱਟਾਂ ਬੁੱਟਾਂ ਦਿਸ ਰਹੀਆਂ, ਦਿਖਾਉਣਾ ਤੁਹਾਨੂੰ ਮੈਂ ਅੱਗੇ ਜਾ ਕੇ। ਆ ਘਰ ਆ, ਘਰ ਨੇ ਆ ਅੱਗੇ ਝੋਨਾ ਲਾਇਆ ਹੋਊਗਾ, ਪਿੱਛੇ ਵਿਚਾਰੇ ਮਕਾਨ ਬਣਾ ਕੇ ਬੈਠੇ ਆ। ਤੇ ਮਸਾਂ ਹੀ ਤਾਂ ਕਿਤੇ ਆ ਇੱਟਾਂ ਉੱਟਾਂ ਲੱਗੀਆਂ ਹੋਊਗੀਆਂ। ਇੱਕ ਘਰ ਉਹ ਆ। ਆ ਦਰਿਆ ਦਾ ਪਾਣੀ ਅਜੇ ਵੀ ਨਹੀਂ ਸੁੱਕਿਆ। ਇੱਧਰ ਤਾਂ ਪੂਰਾ ਬਣ ਗਿਆ ਡੂੰਘ ਨਾਲਾ, ਤੇ ਅੱਗੋਂ ਤੱਕ ਨਿਗਾਹ ਮਾਰੋ, ਅਜੇ ਇੱਥੇ ਵਗ ਨਹੀਂ ਨਾ ਰਿਹਾ, ਪਰ ਪੂਰਾ ਸੀਗਾ। ਉਹ ਜਿਹੜੀਆਂ ਅਗਲੇ ਸਫੈਦੇ ਸਫੂਦੇ ਆ, ਉੱਥੋਂ ਤੱਕ ਪਾਣੀ ਵਗ ਰਿਹਾ। ਤੇ ਇਹ ਘਰ, ਦੋ ਘਰ ਹੋਊਗੇ ਇਹ, ਇੱਕ ਘਰ ਉਹ ਮੂਹਰੇ ਆ। ਇਹ ਘਰ 'ਚ ਤਾਂ ਪਹਿਲਾਂ ਹੀ ਵਿਚਾਰਿਆਂ ਦੇ ਪਤਾ ਨਹੀਂ ਆ ਜਿਹੜੀਆਂ ਇੱਟਾਂ ਲੱਗੀਆਂ, ਇਹ ਕੋਈ ਡਿਵੈਲਪਡ ਪਿੰਡ ਤਾਂ ਹੈ ਨਹੀਂ ਗੇ। ਇਹ ਇੱਟਾਂ ਲੱਗੀਆਂ ਪਤਾ ਨਹੀਂ ਕਿੰਨੀਆਂ ਸਦੀਆਂ ਬਾਅਦ ਲੱਗੀਆਂ ਹੋਣਗੀਆਂ, ਕਿੰਨੀਆਂ ਮਿੰਨਤਾਂ ਕਰਕੇ, ਤੇ ਹੁਣ ਦਰਿਆ ਜਿਹੜਾ ਇਹ ਰਸਤੇ ਇਹੋ ਜਿਹੇ ਕਰ ਗਿਆ। ਆਹ ਜਿਹੜਾ ਰਸਤਾ ਜਾਂਦਾ ਇਹ ਉਸ ਘਰ ਨੂੰ, ਤੁਸੀਂ ਆਪ ਦੇਖੋ ਜਦੋਂ ਬਾਰਿਸ਼ ਹੁੰਦੀ ਹੋਊਗੀ ਤੇ ਉਦੋਂ ਇੱਥੇ ਗੱਡੀ ਜਾਂ ਮੋਟਰਸਾਈਕਲ ਲੰਘਦਾ ਹੋਊਗਾ? ਕਦੇ ਵੀ ਨਹੀਂ ਲੰਘ ਸਕਦਾ, ਕਿਉਂਕਿ ਚਿੱਕੜ ਨਾਲ ਜਿਹੜਾ ਮੋਟਰਸਾਈਕਲ ਉਹ ਕਦੇ ਵੀ ਨਹੀਂ ਲੰਘ ਸਕਦਾ ਤੇ ਗੱਡੀ ਤਾਂ ਕੀ ਲੰਘਣੀ ਆ। ਦੇਖੋ, ਤੇ ਉਤੋਂ ਦਰਿਆ ਦੀ ਜਿਹੜੀ ਕੁਦਰਤੀ ਮਾਰ ਸੀਗੀ, ਉਹਨੇ ਸਾਰਾ ਕੁਝ ਬਰਬਾਦ ਕਰਤਾ। ਇਹ ਇਹ ਘਰ ਤੋਂ ਬਾਅਦ ਆ ਜ਼ਮੀਨ ਦੇਖੋ ਤੁਸੀਂ, ਕਿੱਡੇ ਕਿੱਡੇ ਪਹਾੜ ਪੈ ਗਏ, ਕਿਵੇਂ ਕਿਵੇਂ ਦੇ। ਦੇਖੋ ਆਹ ਪਹਾੜ ਦੇਖੋ ਕਿਵੇਂ ਆ ਜ਼ਮੀਨ 'ਚ, ਕਿੱਡੇ ਕਿੱਡੇ ਵੱਡੇ, ਖਰਾਬ ਜੀ ਹੋ ਗਈ। ਇਹ ਘਰ ਅੱਗੇ ਆਏ ਪੰਜ ਛੇ ਘਰ ਉਹ ਪਿੱਛੇ ਨਜ਼ਰ ਆ ਰਹੇ ਆ। ਠੀਕ ਆ। ਆਹ ਦਰਿਆ ਹੁਣ ਉਧਰ ਚਲੇ ਗਿਆ ਦੂਰ।
ਕੀ ਦੂਰ ਜਾਣਾ, ਜ਼ਮੀਨਾਂ ਸਾਰੀਆਂ ਲੈ ਗਿਆ।
ਇੱਥੇ ਤੁਸੀਂ ਆ ਜ਼ਮੀਨਾਂ ਸੀਗੀਆਂ?
ਇਹ ਸਾਰੀ ਜ਼ਮੀਨਾਂ ਝੋਨੇ ਸੀ ਸਾਰੇ ਆ।
ਅੱਛਾ।
ਵਿਹਲਾ ਕਰਕੇ ਛੱਡ ਗਿਆ।
ਟੋਏ ਪੈ ਗਏ ਜੀ ਬਹੁਤ ਵੱਡੇ।
ਟੋਏ ਛੱਡਿਆ ਇੱਥੇ ਰੇਤੇ ਪੈ ਗਏ, ਹੁਣ ਬੀਜਣ ਜੋਗੇ ਨਹੀਂ ਰਹੇ।
ਆਓ ਅੱਗੇ ਪਾਣੀ ਜਿਹੜਾ
ਇਹ ਸਾਰਾ ਦਰਿਆ ਹੀ ਹੈ, ਇਧਰ ਸਾਰੀ ਜ਼ਮੀਨਾਂ ਹੀ ਢਹਿ ਗਈਆਂ।
ਹੂੰ ਸਾਰੀਆਂ ਢਹਿ ਗਈਆਂ। ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਕਿਲਚਿਆਂ 'ਚ ਹੀ ਪੈਂਦੇ।
ਕਿਲਚੇ ਜੀ ਆ।
ਹਾਂ।
ਠੀਕ ਹੈ। ਤੁਹਾਡੇ ਤੋਂ ਅੱਗੇ ਆ ਘਰ ਤਿੰਨ ਚਾਰ, ਬਸ ਅੱਗੇ ਘਰ ਹੈ ਨਹੀਂ?
ਅਗਾਂਹ ਹੈਗੇ ਨੇ ਉੱਧਰ ਕਾਲੂ ਵਾਲਾ ਬੜੇ ਪਿੰਡ ਜਿਹੜੇ।
ਅੱਛਾ, ਉਹ ਤਾਂ ਪਿੰਡ ਅਗਲੇ ਆ ਜੀ।
ਹਾਂ, ਪਿੰਡ ਹੀ ਨੇ, ਪਿੰਡ 'ਚ ਹੀ ਪੈਂਦੇ ਸਾਰੇ।
ਹੂੰ ਇੱਧਰ ਪਾਕਿਸਤਾਨ ਸਰ।
ਆ ਇੱਧਰ ਹੈਗਾ ਪਾਕਿਸਤਾਨੀ ਹੋਣਾ ਹੈ।
ਹੂੰ
ਹਾਂ, ਉਹਦਾ ਤਾਰ ਤੋਂ ਅਗਾਂਹ।
ਤੇ ਫਿਰ ਤੁਸੀਂ ਕਿੱਥੇ ਰਹੇ ਇੰਨੇ ਦਿਨ?
ਅਸੀਂ ਬੰਨਾ ਬੰਨਾ ਤੇ ਕੋਈ ਬਾਅਦ ਰਿਸ਼ਤੇਦਾਰਾਂ ਤੇ।
ਬੜਾ ਖਰਾਬ ਹੋ ਗਿਆ।
ਹੋਰ
ਹੁਣ ਇਹ ਜ਼ਮੀਨਾਂ ਅਜੇ ਸੁੱਕਦੀਆਂ ਵੀ ਨਹੀਂ, ਅਜੇ ਰੇਤਾ ਵੀ ਨਹੀਂ।
ਹਾਂ, ਸਾਡੇ ਤਾਂ ਮਰਲਾ ਨਹੀਂ ਰਹੇਗੀ ਬੀਜਣ ਨੂੰ, ਡੰਗਰਾਂ ਵਾਸਤੇ ਪੱਠੇ ਬੀਜ ਲਈਏ।
ਅੱਛਾ ਜੀ। ਸਾਰੀ ਰੁੜ ਗਈ।
ਹੋਰ ਸਾਰੇ ਆ ਰੇਤੇ ਪਏ ਨੇ, ਕੋਈ ਢਹਿ ਗਈਆਂ ਜ਼ਮੀਨਾਂ, ਦਰਿਆ ਪੈ ਗਏ।
ਆਹ ਦੇਖੋ ਇਹਨਾਂ ਦੀਆਂ ਜ਼ਮੀਨਾਂ ਸਾਰੀਆਂ ਕਿੱਡੇ ਕਿੱਡੇ ਟਿੱਬੇ ਬਣ ਗਏ, ਪਾਣੀ ਵੀ ਨਹੀਂ ਸੁੱਕਦਾ ਇਹ ਤਾਂ।
ਹਮ, ਬੜੇ ਬੜੇ ਦੁਖੀ ਹੋਏ ਪਏ ਹਾਂ। ਅਗਾਂਹ ਕੋਈ ਬੱਚਿਆਂ ਵਾਸਤੇ, ਕੋਈ ਪੜ੍ਹਾਈ ਵਾਸਤੇ ਨਹੀਂ ਪੈਸਾ ਰਹਿ ਗਿਆ, ਕੋਈ ਖਾਣ ਵਾਸਤੇ ਡੰਗਰਾਂ ਦਾ ਨਹੀਂ ਰਹਿ ਗਿਆ।
ਹੂੰ ਕਿੰਨੀ ਕਿੰਨੀ ਜ਼ਮੀਨ ਸੀਗੀ ਤੁਹਾਡੀ?
ਜ਼ਮੀਨ ਹੈਗੀ ਸੀ ਕੋਈ ਦੀ ਚਾਰ ਕਿੱਲੇ, ਕਿਸੇ ਦੀ ਪੰਜ ਕਿੱਲੇ।
ਠੀਕ ਹੈ ਜੀ।
ਹਾਂ, ਐਵੇਂ ਵੀ ਆ ਦਰਿਆਵਾਂ ਦਰੂਆਂ ਹਾਂ ਗੁਜ਼ਾਰਾ ਹੀ ਹੈ, ਹੋਰ ਹਾਲ ਕੋਈ ਨਹੀਂ ਹੈਗਾ।
ਆਪਦਾ ਗੁਜ਼ਾਰਾ ਹੀ ਕਰਦੇ ਸੀਗੇ। ਹੂੰ ਠੀਕ ਹੈ ਜੀ।
ਹਮ, ਗੁਜ਼ਾਰਾ ਹੀ ਕਰਦੇ ਪਏ ਆ।
ਦੇਖੋ ਮਾਹੌਲ ਕਿਹੋ ਜਿਹਾ ਹੋ ਗਿਆ।
ਜੇ ਚੋਖੇ ਹੁੰਦੇ ਪੈਸੇ ਵਾਲੇ ਜੇ ਕਿਵੇਂ ਤੇ ਪਿਛਾਂ ਇੱਥੇ ਡੁੱਬਨੇ ਆਏ ਸਾਲ ਤੇ ਪਿਛਾਂ ਨਾ ਥਾਂ ਲੈ ਲਈਏ, ਪਿੱਛੇ ਜਗ੍ਹਾ ਲੈ ਕੇ ਕੋਈ ਆਦਾ ਘਰ ਬਣਾ ਲਈਏ।
ਹੂੰ ਹਾਂ, ਪਿੱਛੇ ਜਗ੍ਹਾ ਲੈ ਕੇ ਘਰ। ਹੂੰ ਸਹੀ ਗੱਲ ਹੈ।
ਉਹ ਗੱਲ ਕੋਈ ਨਹੀਂ ਹੈਗੀ, ਆਏ ਸਾਲ ਪਾਣੀ ਆ ਜਾਂਦਾ ਹੈ।
ਆ ਇੱਥੇ ਤਾਂ ਲੱਗਦਾ ਵੀ ਜਿਵੇਂ ਸੌ ਸੌ ਫੁੱਟ ਡੂੰਘੇ ਟੋਏ ਹੋ ਗਏ।
ਇਹ ਦਰਿਆ ਇਹ ਤੇ ਦਰਿਆ ਹੀ ਬਣਾ ਗਿਆ, ਹੋਰ ਆ ਇੰਜਣ ਦੇ ਉੱਤੋਂ ਦੀ ਪਾਣੀ, ਹੋਰ ਘਰਾਂ 'ਚ ਪਾਣੀ, ਅੰਦਰਾਂ 'ਚ ਪਾਣੀ।
ਹੂੰ ਇਹ ਤਾਂ ਦਰਿਆ ਹੀ ਬਣ ਗਿਆ। ਹੂੰ ਅੱਛਾ ਜੀ।
ਹਾਂ, ਸਾਰੇ ਰੋਡ ਪੈ ਪੈ ਕੇ ਆ ਵੇਖੋ ਕਿੰਨਾ ਕਿੰਨਾ ਪਾਣੀ।
ਹੂੰ ਸਹੀ ਗੱਲ ਆ, ਸਫੈਦੇ ਤੇ ਨਿਸ਼ਾਨ ਲੱਗਿਆ ਜਿਹੜੀ ਤੁਹਾਨੂੰ
ਹਮ, ਹਾਂ, ਬੜਾ ਪਾਣੀ।
ਪੈ ਪੂਰੀ ਪੂਰੀ।
ਹਨਾ।
ਹੁਣ ਕਮਰੇ ਪਾਟੇ ਬਣਾਓ, ਨਹੀਂ ਕੋਈ ਆਇਆ ਵੇਖਣ ਤੇ।
ਅੱਛਾ ਜੀ,
ਕੋਈ ਚਲੋ।
ਹਾਂ,
ਪਾਣੀ ਸਾਰਾ ਵਿੱਚ ਲੰਘ ਗਿਆ ਸੀਗਾ,
ਹੋਰ ਸਾਰੇ ਅੰਦਰਾਂ ਚ ਪਾਣੀ
ਅੰਦਰ ਅੰਦਰ ਪਾਣੀ, ਸਾਰਾ ਪਾਣੀ ਰਿਹਾ ਹੈ।
ਪਾਣੀ ਰਿਹਾ।
ਹਾਂਜੀ, ਹੁਣ ਮੈਂ ਤਿੰਨੇ ਕਮਰੇ ਪਾਟੇ ਪਏ, ਕੱਚੀਆਂ ਛੱਤਾਂ ਨੂੰ
ਹਾਲ ਕੀ ਬਣਿਆ ਪਿਆ। ਆ ਇੰਨੀ ਇੰਨੀ ਨੀ ਮਿੱਟੀ ਪੈ ਗਈ ਘਰਾਂ 'ਚ,
ਅੱਛਾ ਜੀ।
ਉੱਤੇ ਬਹਿਣ ਜੋਗੇ ਵੀ ਨਹੀਂ ਆਪਾਂ ਤੇ। ਤੇ ਅਸੀਂ ਕਈਆਂ ਦੇ ਜੜਾਏ ਨੈਟ ਤੇ ਵੀ ਸਾਦਾ ਆ ਤੇ ਵੇਖ ਲਓ ਵੀ ਕੋਠੇ ਪਾਟ
ਕੱਚੀਆਂ ਛੱਤਾਂ ਨੇ, ਵੀ ਲੈਂਟਰ ਵੀ ਨਹੀਂ ਹੈਗਾ ਵੀ ਚਲੋ
ਹੂੰ।
ਗਏ ਐ, ਵੀ ਕੋਈ ਹੋਰ ਨੇ ਛੱਤਾਂ ਕੱਚੀਆਂ ਨੂੰ ਪੱਕੀਆਂ ਬਣਾ ਦੇਣ ਬਾਲਿਆਂ ਵਾਲੀਆਂ ਨੂੰ, ਨਹੀਂ ਬਣਦੀਆਂ ਪਈਆਂ।
ਵੀ ਕੋਈ
ਜ਼ਮੀਨ ਵੀ ਰੁੜ ਗਈ,
ਰੋੜ ਗਈ, ਰਹਿ ਨਹੀਂ ਗਈ,
ਜ਼ਮੀਨ ਵੀ ਗਈ ਸਾਰੀ ਪੜੀ, ਦਸ ਕਿੱਲੇ ਦਸੇ ਦੀ ਰੇਤਾ ਪੈ ਗਈ, ਪੰਜ ਕਿੱਲੇ ਦਰਿਆ ਖੜ ਗਿਆ ਜਾ ਤੇ।
ਪੱਕਾ ਦਰਿਆ ਹੋ ਗਿਆ।
ਪੱਕਾ ਦਰਿਆ ਹੀ ਹੋ ਗਿਆ।
ਹਾਂਜੀ, ਪੱਕਾ ਹੋ ਗਿਆ ਜੀ।
ਆਹ ਦੇਖੋ ਇਹਨਾਂ ਦੀਆਂ ਜ਼ਮੀਨਾਂ ਤੁਹਾਨੂੰ ਦਿਖਾਉਣਾ ਮੈਂ। ਆਹ ਸਾਰੀ ਇਹਨਾਂ ਦੀ ਸ- ਘਰ ਦੇ ਮੂਹਰੇ ਹੀ ਜ਼ਮੀਨ ਆਹ।
ਮਾਲਕੀ ਪੈਲੀ ਹੈ ਜੀ, ਮਾਲਕੀਆਂ ਨਾਲ ਰਜਿਸਟਰੀ।
ਇਹ ਮਾਲਕੀਆਂ ਜੀ?
ਹਾਂਜੀ।
ਉਹ ਆਇਆ ਬਾਈ। ਅੱਛਾ, ਇਹ ਮਾਲਕੀਆਂ ਜ਼ਮੀਨਾਂ ਤੁਹਾਡੀਆਂ?
ਹਾਂਜੀ, ਮਾਲਕੀ ਰਜਿਸਟਰੀ ਆਈਆਂ ਜੀ।
ਅੱਛਾ, ਆਹ ਸਾਰੀਆਂ।
ਹਾਂਜੀ।
ਆਹ ਦੇਖੋ ਤੁਸੀਂ, ਆਹ ਸਾਰੇ ਇਹ ਟਿੱਬੇ ਪੰਜਾਹ ਫੁੱਟ, ਸੌ ਫੁੱਟ ਅੱਗੇ ਤਾਂ ਦਰਿਆ ਹੀ ਬਣ ਗਿਆ ਇਹਨਾਂ ਦੀ ਜ਼ਮੀਨ।
ਹਾਂਜੀ,
ਤੇ ਇਹ ਸਾਰਾ ਕੁਝ ਹੁਣ ਬਾਈ ਇਹ ਤਾਂ ਬੜਾ ਔਖਾ ਹੋ ਗਿਆ ਹਨਾ, ਇਹਦਾ ਪਾਣੀ ਵੀ ਨਹੀਂ ਸੁੱਕਦਾ।
ਔਖਾ ਜੀ, ਔਖਾ। ਨਾ ਜੀ, ਬਸ ਹੁਣ ਹੁਣ ਉਹ ਤੇ ਆਪਣੇ ਟਰਾਂਸਫਾਰਮ ਦੋ ਡਿੱਗੇ ਪਏ ਵਿੱਚ, ਉਹ ਵੀ ਨਹੀਂ ਲੱਭਦੇ ਪਏ, ਪਤਾ ਨਹੀਂ ਕਿੱਥੇ ਚਲੇ ਗਏ।
ਨਹੀਂ ਸੁੱਕਦਾ ਨਾ।
ਦੋ ਟਰਾਂਸਫਾਰਮ ਸੀ
ਹਾਂਜੀ, ਦੋ ਚਲੇ ਗਏ।
ਟ੍ਰਾਂਸਫਾਰਮ ਮੋਟਰਾਂ
ਤੇ ਮੋਟਰਾਂ ਵੀ
ਮੋਟਰਾਂ ਵਿੱਚ ਅਸੀਂ ਆ ਕੇ ਇੰਨਾ ਪਾਣੀ ਥੋੜਾ ਆਣਾ ਵੀ,
ਵਿੱਚ ਗਈਆਂ, ਸੁਹਾਗਾ ਸੀ ਉਹ ਵੀ ਰੁੜ ਗਿਆ।
ਹਾਂ।
ਤੇ ਆਪਾਂ ਤਾਂ ਮੈਂ ਮਾੜਾ ਮੋਟਾ ਪਾਣੀ ਆਏਗਾ, ਕਿਹੜਾ ਦੱਸਿਆ ਪਾਣੀ ਸਰਕਾਰ ਨੇ ਦੱਸਿਆ ਵੀ ਛੱਡਣਾ ਹੈ ਵੀ ਪਾਸੇ ਹੋ ਜਾਓ।
ਉਹ ਤੋਂ ਛੱਤਾਂ ਚੋ ਚੋ ਕੇ ਬਿਸਤਰਾ ਜੁੱਲਾ ਵੀ ਗਲ ਗਿਆ, ਭੱਜ
ਹੂੰ।
ਆਪਾਂ ਸਮਾਨ ਲੈਣੇ ਸੀ ਵੀ ਆਪਣੇ ਇੱਥੇ ਟਰਾਂਸਫਾਰਮ ਲਾ ਲੈਂਦੇ ਜਾਂ ਮੋਟਰਾਂ ਪੱਟ ਲੈਂਦੇ,
ਗਿਆ।
ਹੂੰ।
ਤੋ ਪਤਾ ਨਹੀਂ ਲੱਗਿਆ ਤੇ ਆਪ ਦੀ ਜਾਨ ਬਣ ਗਈ, ਮਸੇ ਨਿਕਲਿਆ ਏਡੇ ਏਡੇ ਪਾਣੀ ਲੱਕ ਲੈ ਤੇ।
ਤੇ ਉਹ ਮੋਟਰ ਬਾਈ ਬੋਰ ਦੇਖਿਆ ਉਹ?
ਲੱਭੇ ਨਹੀਂ, ਮੈਂ ਪੜਦੇ ਫਿਰ ਕਈਆਂ ਨੂੰ ਪੱਟ ਪੱਟਦੇ ਲੱਭਦੇ ਹੀ ਨਹੀਂ।
ਉਹ ਲੱਭਿਆ ਹੀ ਨਹੀਂ, ਰੇਤਾ ਬੜਾ ਚੜ।
ਅੱਛਾ, ਇੱਥੇ ਸੀਗੇ?
ਹਾਂਜੀ, ਇੱਥੇ ਜੋ ਦਿਸਦਾ ਬੋਰ ਦੇ ਕਿੱਥੇ, ਉਹ ਸਾਹਮਣੇ ਜੇ ਥੋੜਾ ਚਿੱਟਾ ਥਾਂ ਜਿਹਾ।
ਹਾਂ, ਰੇਤਾ ਚੜ ਗਿਆ।
ਇੱਥੇ ਗ
ਹਾਂਜੀ।
ਲੈਣ ਲੈਣਾ ਸਾਰੀਆਂ ਡਿੱਗ ਪਈਆਂ, ਡਿੱਗ ਗਈਆਂ
ਇੱਥੇ ਕ ਬਾਈ ਲੈਣਾ ਵੀ ਡਿੱਗੀਆਂ,
ਹਾਂਜੀ,
ਸਭ, ਤਾਰਾਂ ਤੋਰਾਂ ਵਿੱਚੇ ਗਰਕ ਗਈਆਂ।
ਬੜਾ ਔਖਾ ਹੋ ਗਿਆ ਕਿਉਂਕਿ ਤਾਰਾਂ ਦਾ ਖਰਚਾ ਵੀ ਬਿਜਲੀ ਦਾ ਬਹੁਤ ਪਊਗਾ ਹਨਾ ਜੀ।
ਬਸ। ਹਾਂਜੀ ਹਾਂਜੀ। ਹਮ,
ਪੁੱਛ ਨਾ ਜਿਹੜੇ ਸਾਡੇ ਹਾਲ ਹੋਏ ਪਏ। ਆਏ
ਅੱਗੇ ਤਾਂ ਆਪਾਂ ਨੂੰ ਹੁੰਦਾ ਸੀ ਵੀ ਹੁਣ ਚੱਲ ਹਾੜੀ ਨਹੀਂ ਹੋਈ ਤੇ ਹੁਣ
ਹਾਂਜੀ।
ਹਾਂ
ਹਾਂ, ਹਾਂਜੀ।
ਸਾਉਣੀ ਆ, ਸਾਉਣੀ ਬੀਜ ਲਾਂਗੇ, ਜੇ ਸਾਉਣੀ ਨਹੀਂ ਤਾਂ ਹਾੜੀ ਬੀਜ
ਹਾਂ, ਆੜੀ ਵੀ
ਹਾਂਜੀ
ਲਾਂਗੇ ਹਨਾ।
ਲੈ।
ਹਾਂਜੀ।
ਇਵੇਂ ਕਹਿੰਦੇ ਇੱਥੇ ਬੀ ਐਸ ਐਫ ਦੇ ਜਵਾਨ ਬੈਠੇ, ਕਹਿੰਦੇ ਵੀ ਮੈਨੂੰ ਕਹਿੰਦੇ ਮਾਤਾ ਵੀ ਉਹ ਸਾਡਾ ਕੋ ਹੁੰਦਾ ਨਾ ਪਿੱਛੂ ਦਾ ਕੋਈ ਰਾਜਸਥਾਨ ਦੇ ਕਿਵੇਂ ਤੇ ਜ਼ਹਿਰ ਖਾ ਕੇ ਮਰ ਜਾਏ ਤੇ ਤੁਸੀਂ ਇੰਨਾ ਆਦਾ ਨੁਕਸਾਨ ਕਰਾਏ।
ਹੂੰ।
ਮੈਂ ਕਿਹਾ ਪੁੱਤਰ ਜ਼ਹਿਰ ਖਾਵਾਂ ਦੇ ਤਾਂ ਆਦੀ ਜਾਨ ਲਵਾਵਾਂ ਦੇ, ਕੀ ਕਰਾਂ ਹੈ?
ਸਹੀ ਗੱਲ ਹੈ ਜੀ, ਸਹੀ ਗੱਲ।
ਮਨ ਨੂੰ ਤਾਕੀ ਦੇਵੀ ਦਾ, ਚਲੋ ਕਿਤੋਂ ਕਮਾ ਖਾਵਾਂ ਦੇ, ਬੱਚੇ ਪਾਲ ਲਵਾਂ ਦੇ, ਕੀ ਕਰੀਏ, ਦਿਹਾੜੀ ਮਿਹਨਤ ਕਰ ਲਾਂਦੇ, ਹੁਣ ਕੀ ਕਰੀਏ?
ਹੂੰ, ਸਹੀ ਗੱਲ ਹੈ, ਸਹੀ।
ਸਰਕਾਰਾਂ ਤੋਂ ਨੀ ਬਾਂਹ ਫੜਦੀਆਂ।
ਇਹ ਇਹੋ ਜਿਹੇ ਹਾਲਾਤ ਆ ਜਿਹੜੇ ਦਰਿਆ ਦਾ ਕੰਢਾ ਕੰਢਾ, ਜਿਵੇਂ ਤੁਹਾਨੂੰ ਦੱਸਿਆ ਵੀ ਇਹ ਜ਼ਮੀਨਾਂ ਆਪਾਂ ਜਿਵੇਂ ਕਿਸੇ ਦੀ ਮਦਦ ਕਰਦੇ ਆ ਨਾ, ਉਹ ਮਦਦ ਇੱਕ ਮਤਲਬ ਇੱਕ ਪਰਸੈਂਟ ਵੀ ਨਹੀਂ ਹੈਗੀ। ਆਹ ਜ਼ਮੀਨਾਂ ਤਾਂ ਬਣਨੀਆਂ ਹੀ ਨਹੀਂ, ਤੁਸੀਂ ਆਪ ਦੇਖੋ ਸੌ ਸੌ ਫੁੱਟ ਦਰਿਆ ਬਣ ਗਿਆ। ਇਹਨਾਂ ਵਿਚਾਰਿਆਂ ਨੂੰ ਤਾਂ ਜ਼ਮੀਨਾਂ ਪੱਧਰੀਆਂ ਕਰਕੇ, ਇਹਨਾਂ ਦੇ ਦੋ ਟਰਾਂਸਫਾਰਮ ਸੀਗੇ, ਉਹ ਵੀ ਰੁੜ ਗਏ, ਬੋਰ ਵੀ ਰੁੜ ਗਏ। ਤੇ ਦੱਸੋ ਕਿ ਮਦਦ ਲੈ ਕੇ ਵੀ ਬਾਈ ਕੀ ਕਰੋਗੇ ਹਨਾ, ਜੇ ਕੋਈ ਦੋ ਹਜ਼ਾਰ ਪੰਜ ਹਜ਼ਾਰ ਦੀ ਕਰਦਾ ਤਾਂ
ਹਾਂ, ਇੰਨੇ ਦਾ
ਹਾਂਜੀ।
ਇੱਥੇ ਦਾ ਵਧੀਆ
ਕਿੱਥੇ। ਹਾਂ,
ਸੌ ਪੰਜਾਹ ਵਾਲੇ ਤਾਂ ਕੰਮ ਹੀ ਨਹੀਂ ਰਹਿ ਗਿਆ।
ਨਾ ਹੁਣ ਤਾਂ ਬ- ਮਤਲਬ ਜ਼ਮੀਨਾਂ ਆਪਣੀਆਂ ਸੈੱਟ ਕਰਦੇ ਕੋਈ ਫੇਰ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਆਪਾਂ ਸਾਰੇ ਪੰਜਾਬ ਨੂੰ ਤਾਂ ਇਹੀ ਮਦਦ ਦੀ ਅਪੀਲ ਕਰਦੇ ਆ, ਹਨਾ, ਭਾਈਆਂ ਨੂੰ ਵੀ ਇਹਨੂੰ ਪੱਧਰੀ ਕਰਕੇ ਜ਼ਮੀਨ ਪੱਧਰੀ ਕਰ ਦੇਣ ਸਾਰੇ ਕਿਸਾਨਾਂ ਦੀ, ਹਨਾ?
ਹਾਂਜੀ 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 ਹਾਂਜੀ।
ਐਡਰੈਸ ਕੀ ਆ?
ਪਿੰਡ ਲਾਲ ਸਿੰਘ ਵਾਲਾ ਜੀ।
ਲਾਲ ਸਿੰਘ ਵਾਲਾ।
ਹਾਂਜੀ।
ਤੇ ਮੁੜੀ ਦਾ ਉੱਥੋਂ ਹੀ ਆ?
ਉਹ ਬੰਨ ਤੋਂ ਜੀ, ਇਹ ਕਿਹੜਾ ਨਵਾਂ ਬੰਨ ਗੁਰਦੁਆਰੇ ਕੋਲ।
ਆ ਆ ਥੱਲੇ ਗੁਰਦੁਆਰੇ ਕੋਲ।
ਗੁਰਦੁਆਰੇ ਕੋਲੋਂ ਜਿੱਧਰ ਦੀ ਮੈਂ ਆਇਆ, ਤੁਸੀਂ ਉਹ ਬੰਨ ਦੀ ਅੱਗੇ ਲਾਲ ਸਿੰਘ ਵਾਲਾ ਇਹ ਘਰ ਆ ਬਾਈਆਂ ਦੇ।
ਹਾਂਜੀ।
ਅੱਗੇ ਵੀ ਦੇਖਦੇ ਆਪਾਂ ਕਿੰਨੇ ਘਰ ਆ। ਠੀਕ ਹੈ ਜੀ। ਇਸ ਤੋਂ ਬਾਈ ਦੇ ਘਰ ਤੋਂ ਅੱਗੇ ਗਿਣੀ ਜਾਓ ਤੁਸੀਂ ਘਰ। ਐਸ ਸਾਈਡ ਤੇ ਸਾਰਾ ਇਹ ਦਰਿਆਈ ਬਣ ਗਈਆਂ ਜ਼ਮੀਨਾਂ ਸੱਜੇ ਪਾਸੇ। ਆਹ ਦੇਖੋ ਝੋਨੇ ਦਾ, ਇਹਦਾ ਵੀ ਕੁਛ ਨਹੀਂ ਰਿਹਾ, ਕਿੰਨਾ ਉੱਚਾ ਸੀਗਾ। ਸਾਰੇ ਘਰ ਇਹ ਸਾਰੇ ਦਰਿਆ ਦੀ ਮਾਰ ਚ ਆ। ਆਜੋ। ਓਹੋ, ਟਰਾਲਾ ਆ ਗਿਆ, ਟਰਾਲਾ ਬਾਈ, ਰੁਕ ਜਾ ਰੁਕ ਜਾ ਰੁਕ ਜਾ, ਇਹਨੂੰ ਕੱਢ ਕੱਢੀਏ। ਆ ਜਿਹੜਾ ਸੜਕ ਤੇ ਆਪਾਂ ਜਾ ਰਹੇ, ਇੱਥੇ ਇੱਟਾਂ ਲੱਗੀਆਂ, ਇਹ ਪਹੀ ਪੱਕੀ ਆ। ਇੱਧਰ ਦੇਖੋ, ਆ ਸਾਰੀਆਂ ਨਾਲ ਨਾਲ ਕਹਿੰਦੇ ਆ ਕਿ ਫਸਲਾਂ ਹੀ ਸੀਗੀਆਂ, ਇਹ ਪੱਕੀਆਂ ਜ਼ਮੀਨਾਂ ਵਿੱਚ ਆ। ਹੁਣ ਦਰਿਆ ਦਾ ਪਾਣੀ ਉੱਥੋਂ ਘੁੰਮ ਕੇ ਆ ਰਿਹਾ, ਮਤਲਬ ਦਰਿਆ ਹੀ ਬਣ ਗਿਆ ਇਹ। ਤੇ ਆਹ ਸਾਰੇ ਘਰ ਪਾਣੀ ਸੀਗੇ, ਇੰਨੇ ਕੁ ਘਰ ਆ ਇਸ ਸਾਈਡ ਤੋਂ। ਇਹ ਬਾਈ ਕਹਿੰਦਾ ਲਾਲ ਸਿੰਘ ਵਾਲਾ ਇਹ ਪਿੰਡ ਆ। ਇਹ ਤੋਂ ਅੱਗੇ ਤਾਂ ਮੈਨੂੰ ਲੱਗਦਾ ਨਹੀਂ ਪੱਕੀ ਹੋਊਗੀ, ਇਹ ਤਾਂ ਮਿੱਟੀ ਰੇਤਾ ਹੀ ਆ ਯਾਰ, ਹੈਂ ਰੇਤਾ ਹੀ ਆ ਇਹ। ਇਸ ਤੋਂ ਅੱਗੇ ਤਾਂ ਰੇਤਾ ਹੀ ਆ ਭਾਈ। ਹੌਲੀ ਹੌਲੀ ਲੰਘ ਆਈਏ ਅੱਗੇ। ਫੇਰ ਸਾਰੇ ਆ ਝੋਨੇ ਆ ਬਚੇ ਨਹੀਂ ਹੈਗੇ, ਇਹਨਾਂ ਦੇ ਵਿੱਚ ਕੁਛ ਨਹੀਂ ਹੈਗਾ, ਮਤਲਬ ਦਾਣਾ ਨਹੀਂ ਹੈਗਾ। ਆ ਦੇਖੋ ਤੁਸੀਂ ਕਿੱਥੋਂ ਤੱਕ ਦਰਿਆ ਦੀ ਮਾਰ, ਅੱਗੇ ਕੋਈ ਘਰ ਨਹੀਂ, ਇਹ ਸਾਰੇ ਘਰ ਇੱਧਰ ਹੀ ਰਹਿ ਗਏ। ਅਗਲਾ ਪਿੰਡ ਆ ਉਹ ਇੱਧਰ ਦੀ ਨੀਗਾ, ਉਹ ਪਿੰਡ ਦਾ ਹੋਰ ਰਸਤਾ। ਆ ਜਾਓ ਆਪਾਂ ਦਿਖਾਉਂਦੇ ਆ ਤੁਹਾਨੂੰ। ਇਹ ਨਾ ਇੱਧਰ ਹੁਣ ਜਿਵੇਂ ਕਿਹਾ, ਇਹ ਲਾਸਟ ਘਰ ਸੀਗੇ ਆ ਚਾਰ ਪੰਜ, ਉਹ ਅੱਗੇ ਪਿੰਡ ਆ, ਉਹ ਪਿੰਡ ਅਲੱਗ ਆ, ਉਹ ਇਸ ਸਾਈਡ ਦੀ, ਉਹ ਦੂਸਰੀ ਸਾਈਡ ਦੀ ਆ। ਦਰਿਆ ਦਾ ਪਾਣੀ ਇਹ ਨਾ ਇੱਧਰ ਦੀ ਆਉਂਦਾ ਨਹੀਂ ਦਰਿਆ, ਇਹ ਉਹ ਉੱਥੋਂ ਪਿੱਛੋਂ ਘੁੰਮ ਕੇ ਆਈ ਜਾਂਦਾ।
ਕਿੰਨਾ ਪਾਣੀ ਹੋਊਗਾ, ਸਾਰਾ ਇਹਦੇ ਉੱਤੋਂ ਦੀ ਵਗਿਆ। ਆਹ ਦੇਖੋ ਅਜੇ ਵੀ ਪਾਣੀ ਕਿੰਨਾ, ਇਹ ਸਾਰਾ ਸਤਲੁਜ ਦਾ ਕੰਢਾ ਕੰਢਾ, ਉਹ ਅੱਗੇ ਬਾਰਡਰ ਲਾਈਨ ਪਾਰ ਤੋਂ ਜਿਹੜਾ ਉਹ ਬਾਰਡਰ ਹੀ ਆ ਸਾਰਾ, ਉਹ ਚੌਂਕੀਆਂ ਦਿਸ ਰਹੀ ਆ। ਤੇ ਇੱਧਰ ਆਪਣੇ ਦੂਸਰੇ ਪਿੰਡ ਆ ਜਿਹੜੇ ਇਸ ਤੋਂ ਬਾਅਦ ਆਪਾਂ ਦੇਖਾਂਗੇ, ਪਰ ਉਹ ਦੂਸਰੀ ਸਾਈਡ ਦੀ ਆਉਣਾ ਪਊਗਾ। ਆ ਜਾਓ। ਉੱਚਾ ਬਣੀਆਂ ਸੀਗੀਆਂ ਪਰ ਕਿਸੇ ਕੋਈ ਕੰਮ ਨਹੀਂ ਦਿੱਤਿਆ, ਕਿਉਂਕਿ ਪਾਣੀ ਜ਼ਿਆਦਾ ਸੀਗਾ ਤੇ ਪਾਣੀ ਦੀ ਮਾਰ ਇੰਨੀ ਕੁ ਸੀਗੀ। ਆਹ ਤਾਂ ਕੁਛ ਵੀ ਨਹੀਂ, ਉਹ ਅਗਲੇ ਪਿੰਡ ਵੀ ਸਾਰੇ ਡੁੱਬ ਗਏ, ਅੱਗੇ ਪਿੰਡ। ਹੁਣ ਅਗਲੀ ਸਾਈਡ ਦੀ ਆਪਾਂ ਚੱਲਦੇ ਹਾਂ ਤੇ ਹੁਣ ਦੂਸਰੇ ਪਿੰਡਾਂ 'ਚ ਚੱਲਦੇ ਹਾਂ ਆਪਾਂ, ਠੀਕ ਹੈ। ਜਿਹੜਾ ਕਿਲਚੇ ਪਿੰਡ ਆਪਾਂ ਦੇਖ ਕੇ ਆਏ ਆ ਨਾ ਪਿੱਛੇ, ਉਹ ਸਾਰੇ ਰੋ- ਲੋਕ ਵਿਚਾਰੇ ਐਸ ਬੰਨ ਦੇ ਉੱਤੇ ਬੈਠੇ ਸੀਗੇ। ਆਹ ਕਿੱਲੇ ਕੁੱਲੇ ਗੱਡੇ, ਪਸ਼ੂ ਬੰਨੇ ਸੀਗੇ। ਆ ਆਪਣੇ ਪਿੱਛੇ ਇੱਕ ਬੱਸ ਸਟੈਂਡ ਆ, ਕਿਲਚੇ ਪਿੰਡ ਆ ਲਿਖਿਆ ਹੈਗਾ, ਗ੍ਰਾਮ ਪੰਚਾਇਤ ਕਿਲਚੇ Ferozepur. ਇਹ ਦੇਖੋ ਬੱਸ ਸਟੈਂਡ ਇਹੋ ਜਿਹਾ ਪਿੰਡਾਂ ਦਾ ਬੱਸ ਸਟੈਂਡ ਆ। ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਲਾਗੇ ਘਰਾਂ ਦਾ, ਤੇ ਇਹ ਬੱਸ ਸਟੈਂਡ ਬਣਾਇਆ, ਚਲੋ ਕੁਛ ਤਾਂ ਬਣਾਇਆ। ਇਹ ਵੀ ਆ ਤੂੜੀ ਤਾੜੀ ਪਈ ਆ। ਇਹ ਇਹੋ ਜਿਹੇ ਬੱਸ ਸਟੈਂਡਾਂ ਨੇ ਵੀ ਲੋਕਾਂ ਨੂੰ ਮਦਦ ਕਰੀ ਉਸ ਟਾਈਮ ਤੇ, ਮ- ਪਸ਼ੂ ਬੰਨਣ ਦੇ ਲਈ ਜਾਂ ਰਹਿਣ ਦੇ ਲਈ। ਦੇਖੋ।